ਪ੍ਰਿਤਪਾਲ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਉਹਦੀਆਂ ਲੱਤਾਂ ਤੋੜਤੀਆਂ, ਜਬਾੜਾ ਤੋੜਤਾ। ਭਰੋਸਾ ਜਾਂ ਨਹੀਂ ਸੀ ਕਿ ਕੀ ਇਹਦਾ ਹਰਿਆਣੇ 'ਚ ਇਲਾਜ ਸਹੀ ਹੋਊਗਾ ਕਿ ਨਹੀਂ ਹੋਊਗਾ। ਦੇਖੋ, ਮੈਂ ਸਹੀ ਗੱਲ ਕਰੂੰਗਾ, ਚਾਹੇ ਮੈਨੂੰ ਕੋਈ ਇਹਦੇ 'ਚ ਬੁਲਾ ਬੁਰਾ ਭਲਾ ਕਵੇ, ਕੋਈ ਗਾਲਾਂ ਕੱਢੇ, ਉਹਦੀ ਮਰਜ਼ੀ ਹੈ। ਉਹਨੂੰ ਪੇਨ ਸੀ, ਉਹਨੂੰ ਪੇਨ ਕਿਲਰ ਤੱਕ ਨਹੀਂ ਦਿੱਤੇ ਜਾ ਰਹੇ ਸੀ। ਭਰੋਸਾ ਨਹੀਂ ਕਿ ਪੀਜੀਆਈ ਰੋਹਤਕ 'ਚ ਇਲਾਜ ਸਹੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਤੁਸੀਂ ਪਲੀਜ਼ ਇਹਨੂੰ ਰੈਫਰ ਕਰ ਦਿਓ। ਉਹ ਕਹਿੰਦੇ ਜੀ ਪੀਜੀਆਈ ਰੋਹਤਕ ਤੋਂ ਅਸੀਂ ਏਮਸ ਕਰ ਸਕਦੇ ਹਾਂ ਜਾਂ ਪੀਜੀਆਈ ਚੰਡੀਗੜ੍ਹ ਕਰ ਸਕਦੇ ਹਾਂ। ਵਿਜ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਮੁੰਡਾ ਗੁਰਸਿੱਖ ਆ, ਅੰਮ੍ਰਿਤਧਾਰੀ ਆ, ਇਹਦੇ ਨਾਲ ਬੇਇਨਸਾਫੀ ਹੋਈ ਹੈ। ਇੱਕ ਗੁਰਸਿੱਖ ਅੰਮ੍ਰਿਤਧਾਰੀ ਸ਼ਾਂਤਮਈ ਬੱਚਾ ਜਿਹਦੇ ਤੇ ਇੰਨੀ ਕੁੱਟ ਪਈ ਆ, ਬੋਰੀ ਤੇ ਬੋਰੀਆਂ ਪਾ ਕੇ ਅੰਦਰ ਉਹਦੇ ਅਸਾ ਕਿਸ ਤਰ੍ਹਾਂ ਛਿੱਲਿਆ ਪਿਆ। ਅੰਨਦਾਤਾ ਨਾਲ ਧੋਖਾ ਕੀਤਾ, ਟੌਟੀ ਕੀਤੀ ਹੈ। ਜੇ ਪਹਿਲਾਂ ਜ਼ਿੰਮੇਵਾਰੀ ਸਹੀ ਨਿਭਾਉਂਦਾ ਤੇ ਹਾਲਾਤ ਨਾ ਪੈਦਾ ਹੁੰਦੇ। ਜੀ ਮੈਂ ਸੱਚੇ ਪਾਤਸ਼ਾਹ ਦਾ ਕੋਟਨ ਕੋਟ ਸ਼ੁਕਰਾਨਾ ਗੁਰੂ ਸਾਹਿਬ ਦਾ ਕਿ ਪਰਿਵਾਰ ਦੀ ਅਰਦਾਸ, ਸਾਡੇ ਸਾਰਿਆਂ ਦੀ ਅਰਦਾਸ ਬੇਨਤੀ ਸਦਕਾ, ਕਿਉਂਕਿ ਪਰਿਵਾਰ ਨੂੰ ਜਿਸ ਤਰੀਕੇ ਨਾਲ, ਜਿਸ ਬੇਰਹਿਮੀ ਨਾਲ ਪ੍ਰਿਤਪਾਲ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਉਹਦੀਆਂ ਲੱਤਾਂ ਤੋੜਤੀਆਂ, ਜਬਾੜਾ ਤੋੜਤਾ, ਭਰੋਸਾ ਜਾਂ ਨਹੀਂ ਸੀ ਕਿ ਕੀ ਇਹਦਾ ਹਰਿਆਣੇ 'ਚ ਇਲਾਜ ਸਹੀ ਹੋਊਗਾ ਕਿ ਨਹੀਂ ਹੋਊਗਾ। ਕੱਲ ਗੁਰਵਿੰਦਰ ਉਹਦਾ ਭਰਾ ਮੇਰੇ ਕੋਲ ਆਏ, ਇਹਨਾਂ ਦੇ ਬਜ਼ੁਰਗ ਆਏ ਪ੍ਰਿਤਪਾਲ ਦੇ, ਸਾਦਵਿੰਦਰ ਸਿੰਘ ਹੋਰੀ, ਸਾਬਕਾ ਸਰਪੰਚ ਪਰਮਜੀਤ ਸਿੰਘ ਹੋਰੀ ਆਏ ਹਾਈ ਕੋਰਟ 'ਚ ਰਿਟ ਪਾਉਣ ਤੋਂ ਬਾਅਦ। ਔਰ ਮੇਰਾ ਮਨ, ਦੇਖੋ ਮੈਂ ਸਹੀ ਗੱਲ ਕਰੂੰਗਾ, ਚਾਹੇ ਮੈਨੂੰ ਕੋਈ ਇਹਦੇ 'ਚ ਬੁਲਾ ਬੁਰਾ ਭਲਾ ਕਵੇ, ਕੋਈ ਗਾਲਾਂ ਕੱਢੇ, ਉਹਦੀ ਮਰਜ਼ੀ ਹੈ। ਮੈਂ ਜਦੋਂ ਮੇਰੇ ਕੋਲ ਇੱਕ ਸਿਆਣਾ ਬਿਆਣਾ ਬੰਦਾ ਰੋ ਪਿਆ, ਜਿਹਦਾ ਕੱਲਾ ਕੱਲਾ ਪੁੱਤ ਹੋਵੇ, ਤੇ ਮੇਰੇ ਤੋਂ ਉਹ ਦਰਦ ਬਰਦਾਸ਼ਤ ਨਹੀਂ ਹੋਇਆ ਜੀ। ਅਸੀਂ ਸਾਰੇ ਧੀਆਂ ਪੁੱਤਾਂ ਵਾਲੇ। ਔਰ ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਕਿ ਦੇਖੋ, ਮੇਰੀ ਵੈਸੇ ਤਾਂ ਕੋਈ ਕਿਸੇ ਨਾਲ ਗੱਲ ਨਹੀਂ, ਮਗਰ ਜੇ ਤੁਸੀਂ ਤੁਹਾਡੇ ਮਨ 'ਚ ਇੰਨਾ ਇਸ ਗੱਲ ਦੀ ਸ਼ੰਕਾ ਕਿ ਪਤਾ ਨਹੀਂ ਉੱਥੇ ਇਲਾਜ ਕਰਨਗੇ ਨਹੀਂ ਕਰਨਗੇ, ਕੋਈ ਉਹ ਮਹਿਸੂਸ ਕਰ ਰਹੇ ਸੀ ਕਿ ਉੱਥੇ ਦਵਾਈ ਬੂਟੀ ਨਹੀਂ ਦਿੱਤੀ ਜਾ ਰਹੀ, ਉਹਨੂੰ ਪੇਨ ਸੀ, ਉਹਨੂੰ ਪੇਨ ਕਿਲਰ ਤੱਕ ਨਹੀਂ ਦਿੱਤੇ ਜਾ ਰਹੇ ਸੀ। ਸੋ ਇਨਸਾਨੀ ਤੌਰ ਤੇ ਭਾਵੇਂ ਹਰਿਆਣੇ ਪੁਲਿਸ ਨੇ ਜੋ ਕੀਤਾ ਮੈਂ ਸਹਿਮਤ ਨਹੀਂ ਸੀ, ਮੈਂ ਇਹ ਮਨ ਬਣਾਇਆ ਕਿ ਦੇਖੋ ਰਿਟ ਲਾਈ ਹੈ, ਰਿਟ ਦੀ ਸੁਣਵਾਈ ਕਦੋਂ ਤਰੀਕ ਲੱਗਦੀ ਹੈ ਕਦੋਂ ਨਹੀਂ ਲੱਗਦੀ, ਪ੍ਰਿਤਪਾਲ ਦੀ ਜਾਨ ਬਚਾਉਣੀ ਸਭ ਤੋਂ ਜ਼ਰੂਰੀ ਹੈ। ਸੋ ਮੈਂ ਉਸੇ ਵੇਲੇ ਹੋਮ ਮਿਨਿਸਟਰ ਸਾਹਿਬ ਅਨਿਲ ਵਿਜ ਸਾਹਿਬ ਨਾਲ ਗੱਲ ਕੀਤੀ ਔਰ ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਦੇਖੋ ਮੈਂ ਪਰਸਨਲ ਗਾਰੰਟੀ ਲੈਣਾ ਐਜ਼ ਅ ਫਾਰਮਰ ਮਿਨਿਸਟਰ, ਇੱਕ ਨਾਗਰਿਕ ਹੋਣ ਦੇ ਨਾਤੇ, ਮੇਰੀ ਘਰ ਦੀ ਐਮਐਲਏ ਆ, ਉਹ ਜ਼ਿੰਮੇਵਾਰੀ ਰਹਿੰਦੀ ਹੈ, ਸਾਡਾ ਭਰਾ ਹੈ, ਔਰ ਸਾਨੂੰ ਰਿਕੁਐਸਟ ਹੈ ਇਨਸਾਨੀਅਤ ਤੌਰ ਤੇ ਕਿ ਪਰਿਵਾਰ ਨੂੰ ਭਰੋਸਾ ਨਹੀਂ ਕਿ ਪੀਜੀਆਈ ਰੋਹਤਕ 'ਚ ਇਲਾਜ ਸਹੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਤੁਸੀਂ ਪਲੀਜ਼ ਇਹਨੂੰ ਰੈਫਰ ਕਰ ਦਿਓ। ਦੇਖੋ, ਜੋ ਬਾਕੀ ਗੱਲਾਂ ਕਈ ਮੈਨੂੰ ਕਹਿਣਗੇ ਕਿ ਜੀ ਜੇ ਹਰਿਆਣੇ ਮਿਨਿਸਟਰ ਦੀ ਗੱਲ ਕਰ ਰਿਹਾ, ਮੈਂ ਸਹੀ ਗੱਲ ਕਰ ਰਿਹਾ, ਰੱਬ ਤੋਂ ਡਰ ਕੇ ਗੱਲ ਕਹਿ ਰਿਹਾ, ਜੋ ਸਹੀ ਹੈ ਉਹ ਸਹੀ ਹੈ। ਉਹਨਾਂ ਨੇ ਮੈਨੂੰ ਇਹ ਕਿਹਾ ਕਿ ਜੀ ਇਹਦਾ ਪੂਰਾ ਇਲਾਜ ਦਾ ਧਿਆਨ ਕੀਤਾ ਜਾਊਗਾ। ਚਲੋ, ਉੱਥੇ ਉਹਦੇ ਤਾਇਆ ਜੀ ਸਾਹ ਜਰਨੈਲ ਸਿੰਘ ਉਹਦੇ ਨਾਲ ਹੀ ਸਨ, ਮੈਂ ਉਹਨਾਂ ਨਾਲ ਵੀ ਗੱਲ ਕੀਤੀ। ਉੱਥੇ ਉਹਨਾਂ ਨੇ ਪੀਜੀਆਈ ਦਾ ਡਾਇਰੈਕਟਰ, ਸ਼ਾਇਦ ਵਾਈਸ ਚਾਂਸਲਰ ਹੈ ਉੱਥੇ, ਕੌਣ ਹੈ, ਵੀਸੀ ਹੈ, ਔਰ ਇੱਕ ਐਸਐਸਪੀ ਭੇਜਿਆ। ਸਵੇਰੇ ਫੇਰ ਮੇਰੀ ਗੱਲ ਹੋਈ ਹੈ, ਕਹਿੰਦੇ ਜੀ ਸਾਨੂੰ ਸ਼ਿਫਟ ਕਰਾ ਦਿਓ। ਮੈਂ ਉਹਨਾਂ ਨੂੰ ਸਵੇਰੇ ਨੌ ਦਸ ਵਜੇ ਫੇਰ ਫੋਨ ਕੀਤਾ ਕਿ ਇਹ ਪਰਿਵਾਰ ਚਾਹੁੰਦਾ ਜੀ ਉਹਨੂੰ ਡੀਐਮਸੀ ਸ਼ਿਫਟ ਕਰ ਦਿਓ ਜਾਂ ਪੀਜੀਆਈ ਚੰਡੀਗੜ੍ਹ। ਉਹ ਕਹਿੰਦੇ ਜੀ ਪੀਜੀਆਈ ਰੋਹਤਕ ਤੋਂ ਅਸੀਂ ਏਮਸ ਕਰ ਸਕਦੇ ਹਾਂ ਜਾਂ ਪੀਜੀਆਈ ਚੰਡੀਗੜ੍ਹ ਕਰ ਸਕਦੇ ਹਾਂ, ਪੀਜੀਆਈ ਡੀਐਮਸੀ ਨਹੀਂ ਕਰ ਸਕਦੇ। ਸੋ ਪਰਿਵਾਰ ਦੀ ਜੋ ਹੁਕਮ ਸੀ, ਜੋ ਸਹਿਮਤੀ ਸੀ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਪੀਜੀਆਈ ਚੰਡੀਗੜ੍ਹ ਭੇਜ ਦਿਓ। ਔਰ ਮੈਂ ਦੇਖੋ ਬਾਰ-ਬਾਰ ਕਹਿਣਾ, ਜੋ ਕੰਮ ਸਹੀ ਕੀਤਾ ਉਹਦੀ ਮੈਂ ਸਹੀ ਗੱਲ ਕਰੂੰਗਾ ਕਿ ਵਿਜ ਸਾਹਿਬ ਨੇ ਮੈਨੂੰ ਕਿਹਾ ਕਿ ਜੀ ਦੋ ਮਿੰਟ 'ਚ ਐਨਓਸੀ, ਕਿਉਂਕਿ ਐਨਓਸੀ ਦੇਣੀ ਸੀ, ਐਨਓਸੀ ਜਾਰੀ ਹੋਈ ਔਰ ਉਹ ਬੱਚਾ ਅੱਜ ਪ੍ਰੀਤਪਾਲ ਇੱਥੇ ਪਹੁੰਚ ਗਿਆ। ਸੋ ਮੈਂ ਜਿੱਥੇ ਇਨਸਾਨੀ ਤੌਰ ਤੇ ਜੋ ਕਿਸੇ ਨੇ ਸਹੀ ਕਦਮ ਚੁੱਕਿਆ, ਮੈਂ ਉਹਦਾ ਧੰਨਵਾਦ ਕਰਦਾ। ਨਾਲ ਹੀ ਮੈਂ ਵਿਜ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਮੁੰਡਾ ਗੁਰਸਿੱਖ ਆ, ਅੰਮ੍ਰਿਤਧਾਰੀ ਹੈ, ਇਹਦੇ ਨਾਲ ਬੇਇਨਸਾਫੀ ਹੋਈ ਹੈ, ਇਸ ਗੱਲ ਦੀ ਵੀ ਇਨਕੁਆਇਰੀ ਹੋਵੇ ਕਿ ਜਿਹੜਾ ਉੱਥੇ ਇਕੱਲਾ ਇੱਕ ਲੰਗਰ ਛਕਾਉਣ ਜਾਂਦਾ ਸੀਗਾ, ਤੁਸੀਂ ਪਿੰਡ ਤੋਂ ਤਸਦੀਕ ਕਰ ਲਓ। ਮੈਂ ਕਹਿੰਦਾ ਜਿਹਦੇ ਉਹਦੇ ਦੋਰ ਦੋਸਤ ਮਿੱਤਰ ਨੇ ਇੱਕ ਆਈਲੈਟਸ ਦਾ ਸੈਂਟਰ ਚਲਾਉਂਦਾ, ਉਹ ਤੋਂ ਤਸਦੀਕ ਕਰ ਲਓ। ਜੇ ਬੱਚੇ ਨੇ ਕਦੇ ਵੀ ਕਿਸੇ ਨੂੰ ਮੈਂ ਕਹਿੰਦਾ ਜੀ ਹੱਥ ਵੀ ਲਾਇਆ ਹੋਵੇ, ਥੱਪੜ ਤਾਂ ਦੂਰ ਦੀ ਗੱਲ ਹੈ। ਇੱਕ ਗੁਰਸਿੱਖ ਅੰਮ੍ਰਿਤਧਾਰੀ ਸ਼ਾਂਤਮਈ ਬੱਚਾ ਜਿਹਦੇ ਤੇ ਇੰਨੀ ਕੁੱਟ ਪਈ ਆ, ਬੋਰੀ ਤੇ ਬੋਰੀਆਂ ਪਾ ਕੇ ਅੰਦਰ ਉਹਦੇ ਅਸਾ ਕਿਸ ਤਰ੍ਹਾਂ ਛਿੱਲਿਆ ਪਿਆ। ਮੈਨੂੰ ਅੱਜ ਵੀ ਇਸ ਗੱਲ ਦਾ ਰੋਸ ਹੈ ਔਰ ਇਸ ਗੱਲ ਦਾ ਰੋਸ ਔਰ ਰੰਜ ਮੇਰੇ ਮਨ 'ਚ ਰਹਿਣਾ। ਮਗਰ ਚਲੋ ਜਾਨ ਬਚਾਉਣੀ ਸਭ ਤੋਂ ਜ਼ਰੂਰੀ ਹੈ। ਕੇਸ ਕੂਸ ਸਭ ਨਿਬੜ ਜਾਂਦੇ ਆ ਜੇ ਬੰਦਾ ਹੋਵੇ। ਔਰ ਮੈਂ ਇਸ ਗੱਲ ਦਾ ਹੀ ਜਿਹੜੀ ਸਾਡੀ ਇਨਸਾਨੀ ਫਰਿਆਦ ਸੁਣੀ ਹੈ ਕਿ ਉਹਨੂੰ ਨਾਲ ਦੀ ਨਾਲ ਉਹਨਾਂ ਨੇ ਮੈਨੂੰ ਅਸ਼ੋਰ ਕੀਤਾ that he will be referred. ਮੈਂ ਵਿਜ ਸਾਹਿਬ ਦਾ ਇਸ ਗੱਲ ਦਾ ਧੰਨਵਾਦੀ ਹਾਂ। ਹਾਂ, ਕਈ ਗੁੱਸਾ ਕਰਨਗੇ, ਮਗਰ ਭਾਈ ਮੈਂ ਜੋ ਇੱਕ ਬਾਪ ਦਾ ਦਰਦ ਮਹਿਸੂਸ ਕੀਤਾ, ਉਹਦੀ ਜੋ ਡਾਕਟਰ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਉਹਦੀ ਕੰਡੀਸ਼ਨ ਸਟੇਬਲ ਹੈ। ਉਹਦਾ ਹੁਣ ਫੇਰ ਉਹਦਾ ਪਲਾਸਟਰ ਓਪਨ ਕਰਕੇ ਇੱਕ ਐਕਸ-ਰੇ ਨਵੀਂ ਕਰ ਰਹੇ ਆ। ਨਵੀਂ ਐਕਸ-ਰੇ ਕਰਨ ਤੋਂ ਬਾਅਦ ਉਹ ਵੇਖਣਗੇ ਸਰਜਰੀ ਦੀ ਲੋੜ ਹੈ ਕਿ ਨਹੀਂ ਹੈ, ਔਰ ਉਸ ਤੋਂ ਬਾਅਦ ਉਹ ਫਿਰ ਜਬਾੜੇ ਦੀ ਤੇ ਨੱਕ ਦੀ, ਉਹ ਦੋਵੇਂ ਚੀਜ਼ਾਂ ਵੇਖ।